ਜਿੰਨੀ ਦੇਰ ਤੱਕ ਅਕਾਲ ਤਖਤ ਆਪਣੀ ਹੋਂਦ 'ਚ ਆ ਜੀ, ਸੁਤੰਤਰ ਆ, ਆਪਣੀ ਹੋਂਦ ਦੇ ਵਿੱਚ ਆ, ਉਹਦੇ ਉੱਤੇ ਗ੍ਰੰਥ ਤੇ ਪੰਥ ਦਾ ਸਿਧਾਂਤ ਜਿਹਨੂੰ ਗੁਰਿਆਈ ਬਖਸ਼ੀ ਦਸਮ ਪਾਤਸ਼ਾਹ ਨੇ, ਉਹ ਸੁਸ਼ੋਭਿਤ ਆ, ਓਨੀ ਦੇਰ ਤੱਕ ਕੋਈ ਘਪਲਾ ਨਹੀਂ ਹੋ ਸਕਦਾ। ਜੀ। ਹੁਣ ਇਹਨਾਂ ਨੇ ਸਿਧਾਂਤ ਆਪਣੇ ਕਬਜ਼ੇ 'ਚ ਲੈ ਕੇ, ਜੀ, ਗੜਗੱਜ ਵਰਗੇ ਰਾਤੋਂ ਰਾਤ ਗਿਆਨੀ ਬਿਠਾ ਕੇ, ਉਹਦੇ ਨਾਲ ਪੰਜ ਗੋਲ ਪੱਗਾਂ ਵਾਲੇ ਬਿਠਾ ਕੇ ਸਾਡਾ ਸਿਧਾਂਤ ਪੂਰਾ ਕਰ ਦਿੰਦੇ। ਇਹ ਸਿਧਾਂਤ ਨਹੀਂ ਬਣਦਾ। ਜੀ। ਅੱਜ ਤਮਾਸ਼ਾ ਬਣਿਆ ਹੋਇਆ ਅਕਾਲ ਤਖਤ।
ਬਿਲਕੁਲ ਜੀ।
ਅੱਜ ਪਟਨਾ ਸਾਹਿਬ ਛੇਕ ਰਿਹਾ ਗੌਰੇ ਮਸਕੀਨ ਨੂੰ, ਉਹ ਇਹ ਮਾਫੀ ਦੇ ਰਿਹਾ ਗੜਗੱਜ ਸਿੰਘ। ਜੀ। ਇਹਨੂੰ ਇੰਨੀ ਸਮਝ ਹੀ ਨਹੀਂ ਵੀ ਮੈਂ ਉਹਨੂੰ ਮਾਫੀ ਦੇ ਰਿਹਾ ਤੇ ਮੈਂ ਉਹਨੂੰ ਮਾਨਤਾ ਦੇ ਰਿਹਾ ਪਟਨਾ ਸਾਹਿਬ ਦੇ ਹੁਕਮ ਨੂੰ।
ਬਿਲਕੁਲ ਜੀ।
ਅੱਜ ਤੂੰ ਕਹਿੰਦਾ ਉਹ ਕਰ ਨਹੀਂ ਸਕਦੇ, ਜੇ ਨਹੀਂ ਕਰ ਸਕਦੇ ਤੂੰ ਉਹਨੂੰ ਮਾਫੀ ਕਿਉਂ ਦਿੱਤੀ? ਜੀ। ਮਾਫੀ ਦੇਣ ਦੀ ਲੋੜ ਕੀ ਸੀ?
ਬਿਲਕੁਲ ਜੀ।
ਤੋ ਇਹ ਤਮਾਸ਼ਾ ਬਣਿਆ ਹੋਇਆ ਅੱਜ, ਇਹ ਤਮਾਸ਼ਾ ਨਹੀਂ ਬਣ ਸਕਦੇ, ਕੋਈ ਖੰਘ ਨਹੀਂ ਸਕਦਾ। ਜੀ। ਜਿਹੜੇ ਸਿਧਾਂਤ ਨੇ ਗੁਰੂ ਸਾਹਿਬ ਨੇ ਬਣਾਏ, ਉਹਨਾਂ ਅੱਗੇ ਕੋਈ ਖੰਘ ਨਹੀਂ। ਪੰਜ ਪਿਆਰੇ ਇੱਕ ਥਾਂ ਹੀ ਬਹਿੰਦੇ ਆ, ਉਹ ਅਕਾਲ ਤਖਤ ਆ। ਜੀ। ਇੱਕੋ ਹੀ ਤਖਤ ਹੈ ਜਿਹੜਾ ਗੁਰੂ ਸਾਹਿਬ ਨੇ ਆਪ ਬਣਾਇਆ। ਜੀ। ਬਾਕੀ ਦੇ ਤਖਤ ਸੰਗਤ ਦਾ ਪ੍ਰੇਮ ਹੈ।
ਅੱਛਾ, ਇਸ ਤਮਾਸ਼ੇ ਚੋਂ, ਜੀ, ਨਿਕਲਣ ਦਾ ਕੋਈ ਸਾਂਝਾ
ਨਿਕਲਣ ਦਾ ਤਰੀਕਾ ਇੱਕੋ ਇੱਕ ਆ ਕਿ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਵੇ ਸੈਂਟਰ ਸਰਕਾਰ, ਜਿਹੜੀ ਸਾਡੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੀ ਹੈ, ਸਾਡਾ ਜਮਹੂਰੀ ਹੱਕ ਨਹੀਂ ਸਾਨੂੰ ਦੇ ਰਹੀ। ਜੀ। ਸਾਡੀ ਕੌਮ ਦੇ ਵਿੱਚੋਂ ਜਿਹੜੀ ਨਵੀਂ ਪਨੀਰੀ ਉੱਗਣ ਵਾਲੀ ਆ, ਉਹਨੂੰ ਜਨਮ ਨਹੀਂ ਲੈਣ ਦੇ ਰਹੀ। ਜੀ। ਪੋਲੀਟੀਕਲ ਅਸੀਂ ਸੁਚੇਤ ਹੋ ਸਕੀਏ, ਉਹਦੇ ਲਈ ਮੌਕਾ ਨਹੀਂ ਦੇ ਰਹੀ। ਜੀ। ਅਸੀਂ ਸਾਡੇ ਨੌਜਵਾਨ ਜਾਂ ਗੁਰਸਿੱਖ ਜਿਹੜੇ ਆ, ਉਹ ਆਪਣੀ ਇਸ ਕਾਇਨਾਤ ਨੂੰ, ਆਪਣੀ ਇਸ ਹੋਂਦ ਨੂੰ ਸੰਭਾਲ ਲੈਣ, ਗੁਰੂ ਸਾਹਿਬ ਦੇ ਮਿਸ਼ਨ ਨੂੰ ਸੰਭਾਲ ਲੈਣ, ਇਹ ਮੌਕਾ ਨਹੀਂ ਦੇ ਰਹੀ, ਕਿਉਂਕਿ ਪ੍ਰਬੰਧਕ ਕਮੇਟੀ ਤੋਂ ਹੀ ਸਾਡੀ ਗੱਲ ਤੁਰਦੀ ਹੈ। ਜੀ। ਤੇ ਪ੍ਰਬੰਧਕ ਕਮੇਟੀ ਜਦੋਂ ਚੇਂਜ ਆ ਗਿਆ ਪ੍ਰਬੰਧਕ ਕਮੇਟੀ, ਤੇ ਉਦੋਂ ਜਿਹੜੇ ਭਾੜੇ ਦੇ ਤੇ ਜਿਹੜੇ ਸਵਾਰਥੀ ਤੇ ਜਿਹੜੇ ਨਿਗੁਰੇ ਲੋਕ ਨੇ, ਉਹ ਇਹਨਾਂ ਨੂੰ ਕੱਢਣਾ ਤੇ ਉਹ ਸਿੱਖ ਕੱਢ ਸਕਦੇ ਆਪਣੀ ਵੋਟ ਪਾ ਕੇ, ਉਹਦਾ ਅਧਿਕਾਰ ਨਹੀਂ ਮਿਲ ਰਿਹਾ ਸਾਨੂੰ।
ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤੀ ਕਰਨ ਵਾਸਤੇ ਜਾਂ ਹੋਰ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਲਈ ਇੱਕ 34 ਮੈਂਬਰੀ ਕਮੇਟੀ ਬਣੀ ਹੈ, ਕੋਈ ਸਾਰਥਕ ਸਿੱਟਾ ਨਿਕਲੇਗਾ ਇਹਨਾਂ ਚੀਜ਼ਾਂ ਦਾ?
ਇੱਕ ਜਦੋਂ ਮੈਨੂੰ ਕੱਢਿਆ ਸੀ ਨਾ 99 ਚ ਇਹਨਾਂ ਨੇ, ਬਾਦਲ ਨੇ, ਜੀ, ਉਦੋਂ ਵੀ ਲੋਕਾਂ ਨੇ ਬਹੁਤ ਰੌਲਾ ਪਾਇਆ, ਜੀ, ਕਿ ਤੁਸੀਂ ਇਹ ਤਰ੍ਹਾਂ ਦੇ ਚਪੜਾਸੀ ਨਹੀਂ ਬਦਲਿਆ ਜਾਂਦਾ, ਜਿਸ ਤਰ੍ਹਾਂ ਜਥੇਦਾਰ ਬਦਲਤਾ। ਜੀ। ਉਦੋਂ ਇਹਨਾਂ ਨੇ ਦਿਖਾਵੇ ਲਈ ਇੱਕ ਜਸਟਿਸ ਨੂੰ ਅੱਗੇ ਲਾ ਕੇ ਤੇ ਇੱਕ ਬਣਾਤਾ ਕਮਿਸ਼ਨ, ਜੀ, ਕਿ ਤੁਸੀਂ ਦੱਸੋ ਜੀ, ਇਹਦਾ ਸੰਵਿਧਾਨ ਬਣਾਓ ਜੀ, ਜਥੇਦਾਰ ਕਿਵੇਂ ਨਿਯੁਕਤ ਹੋਵੇ, ਜਥੇਦਾਰ ਕਿਹੋ ਜਿਹਾ ਹੋਵੇ। ਜੀ। ਉਸ ਪਿਓ ਦੇ ਪੁੱਤ ਨੇ ਇਹ ਦੱਸਿਆ ਕਿ ਜਥੇਦਾਰ ਐਜੂਕੇਟਡ ਹੋਵੇ, ਉਹ ਗ੍ਰੈਜੂਏਸ਼ਨ ਕੀਤੀ ਹੋਵੇ ਉਹਨੇ ਘੱਟੋ ਘੱਟ, ਉਹਨੇ ਕਦੀ ਕਤਲ ਨਾ ਕੀਤਾ ਹੋਵੇ, ਜੀ, ਉਹ ਕਦੀ ਜੇਲ੍ਹ 'ਚ ਨਾ ਗਿਆ ਹੋਵੇ, ਜੀ, ਉਹਦੀ ਉਮਰ 45 ਸਾਲ ਤੋਂ ਘੱਟ ਨਾ ਹੋਵੇ। ਜੀ। ਤੇ ਉਹਦੇ ਮੈਂ ਫਿਰ ਉਹ ਸਾਰਾ ਜਦੋਂ ਉਹਨਾਂ ਨੇ ਕੱਚਾ ਚਿੱਠਾ ਬਣਾ ਲਿਆ ਖਰੜਾ, ਤੇ ਉਦੋਂ ਮੈਂ ਬਾਦਲ ਨੂੰ ਪ੍ਰੈਸ ਦੇ ਰਾਹੀਂ ਕਿਹਾ, ਬਾਦਲ ਸਾਹਿਬ, ਇਸ ਭਲੇ ਮਾਨਸ ਨੂੰ ਕਹੋ ਕਿ ਇੱਕੋ ਹੀ ਗੱਲ ਲਿਖ ਦੇ, ਰਣਜੀਤ ਸਿੰਘ ਨਾ ਹੋਵੇ।
ਉਹ ਤਾਂ ਸਾਰਾ ਕੁਝ ਤੁਹਾਡੇ ਪਰੇ ਕੇਂਦਰਿਤ ਸੀ ਉਹਨਾਂ ਦਾ।
ਹਾਂ, ਰਣਜੀਤ ਸਿੰਘ ਨਾ ਹੋਵੇ। ਹਾਂਜੀ। ਵਰਨਾ ਇਹ ਮਹਾਂਪੁਰਖ ਮੈਨੂੰ ਦੱਸੇ ਕਿ ਬਾਬਾ ਬਿਧੀ ਚੰਦ ਜੀ, ਸੁੱਖਾ ਸਿੰਘ, ਮਤਾਬ ਸਿੰਘ, ਨਵਾਬ ਕਪੂਰ ਸਿੰਘ ਵਰਗੇ ਸੂਰਮੇ ਅੱਜ ਆ ਜਾਣ ਤੇ ਉਹਨਾਂ ਨੂੰ ਅਕਾਲ ਤਖਤ ਤੇ ਮੱਥਾ ਟੇਕਣ ਦਊਗਾ ਇਹ?
ਜੀ। ਬਿਲਕੁਲ ਜੀ।
ਗੁਰੂ ਹਰਗੋਬਿੰਦ ਪਾਤਸ਼ਾਹ 11 ਮਹੀਨੇ, ਜੀ, ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕੱਟਣ ਵਾਲੇ, ਜੀ, ਆ ਜਾਣ ਤੇ ਅਕਾਲ ਤਖਤ ਤੇ ਬਹਿਣ ਦਊਗਾ ਇਹ?
ਨਹੀਂ ਜੀ।
ਇਹ ਕਿਹੋ ਜਿਹਾ ਸੰਵਿਧਾਨ? ਉਦੋਂ ਫਿਰ ਉਹਨੂੰ ਦੱਬ ਲਿਆ ਇਹਨਾਂ ਨੇ।
ਉਹ ਰਿਪੋਰਟ ਤਾਂ ਇਹਨਾਂ ਨੇ ਦੱਬ ਲਈ।
ਹਾਂ, ਹੁਣ ਇਹ ਨਵੀਂ ਕਮੇਟੀ ਜਿਹੜੀ ਬਣਾਈ ਆ, 48 ਹੋਣ ਜਾਂ 148 ਹੋਣ, ਜੀ, ਆਦੇਸ਼ ਕਿਹਦਾ ਲੈਣਾ ਇਹਨਾਂ ਨੇ? ਕਿਹਦੇ ਹੁਕਮ ਨਾਲ ਬਣ ਰਹੀ ਹੈ? ਅੱਜ ਪ੍ਰਬੰਧਕ ਕਮੇਟੀ ਦੇ ਵਿੱਚ ਨਾ ਤੇ ਬਾਦਲ ਕਦੀ ਲੜਿਆ ਆਪਣੀ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ, ਨਾ ਉਹਦਾ ਪੁੱਤ, ਨਾ ਉਹਦੀ ਧੀ, ਨਾ ਉਹਦੀ ਨੂੰਹ, ਨਾ ਉਹਦੇ ਪੁੱਤ ਦਾ ਸਾਲਾ। ਜੀ। ਤੇ ਕਮੇਟੀ ਦੇ ਮਾਲਕ ਉਹ ਨੇ। ਕੋਈ ਕਹਿ ਸਕਦਾ ਕਿ ਹੋਰ ਹੈ ਕੋਈ ਮਾਲਕ?
ਬਿਲਕੁਲ।
ਤੇ ਇਹ 48 ਮੈਂਬਰੀ ਕਮੇਟੀ ਕਿਹਦੇ ਆਦੇਸ਼ ਨਾਲ ਬਣ ਰਹੀ ਆ? ਤੇ ਇਹ ਜਦੋਂ ਜੋ ਕੁਝ ਵੀ ਕਰੂਗੀ, ਉਹਦੇ ਤੇ ਆਦੇਸ਼ ਕਿਹਦਾ ਹੋਊਗਾ ਤੇ ਕਿਹੜੇ ਆਦੇਸ਼ ਨਾਲ ਅੱਗੇ ਲਾਗੂ ਹੋਊਗਾ, ਉਹ ਸਾਨੂੰ ਦੱਸ ਦੇਣ। ਇਹ ਪੰਥਕ ਪਰੰਪਰਾਵਾਂ ਨੇ ਗੀਆਂ।
ਅੱਛਾ, ਇਹਦਾ ਕੀ ਵਿਧੀ ਵਿਧਾਨ ਬਣ ਸਕਦਾ ਜੀ?
ਵਿਧੀ ਵਿਧਾਨ ਗੁਰੂ ਸਾਹਿਬ ਬਣਾ ਗਏ, ਮੈਂ ਤੁਹਾਨੂੰ ਦੱਸਿਆ। ਜੀ। ਅਸੀਂ ਨਹੀਂ ਬਣਾ ਸਕਦੇ, ਗੁਰੂ ਸਾਹਿਬ ਬਣਾ ਸਕਦੇ। ਜਥੇਦਾਰ ਅਕਾਲ ਤਖਤ ਕੱਲੀ ਪੋਸਟ ਨਹੀਂ ਗੀ। ਜੀ। ਪੰਜ ਸਿੰਘਾਂ ਦੀ ਪੋਸਟ ਹੈ। ਜੀ। ਜਿਹੜੀ 1699 ਨੂੰ ਦਸਮ ਪਾਤਸ਼ਾਹ ਨੇ ਬਣਾਈ ਸੀ। ਜੀ। ਕੁਰਬਾਨੀ ਤਿਆਗ ਦੀ ਭਾਵਨਾ ਵਾਲੇ ਪੰਜ ਸਿੱਖ ਜਿਹੜੇ ਕੌਮ ਚੋਂ ਲੱਭ ਲਓ, ਉਹਨਾਂ ਦੀ ਸਿਲੈਕਸ਼ਨ ਕਰਕੇ ਪੰਜ ਸਿੰਘ ਅਕਾਲ ਤਖਤ ਤੇ ਬਿਠਾ ਦਿਓ। ਜੀ। ਉਹਨਾਂ ਦਾ ਜਿਹੜਾ ਇੱਕ ਸ਼੍ਰੋਮਣੀ ਹੋਵੇ ਜਾਂ ਸੀਨੀਅਰ ਹੋਵੇ ਜਾਂ ਬੁਲਾਰਾ ਹੋਵੇ, ਉਹ ਜਥੇਦਾਰ ਅਕਾਲ ਤਖਤ ਅਖਵਾ ਸਕਦਾ। ਜੀ। ਜਥੇਦਾਰ ਅਕਾਲ ਤਖਤ ਤੇ ਇਕੱਲੇ ਦੀ ਪੋਸਟ ਕੋਈ ਨਹੀਂ। ਜੀ। ਗ੍ਰੰਥੀ ਦਰਬਾਰ ਸਾਹਿਬ ਦੀ ਪੋਸਟ ਹੈ। ਜੀ। ਗ੍ਰੰਥੀ ਦਰਬਾਰ ਸਾਹਿਬ ਬਾਬਾ ਬੁੱਢਾ ਜੀ ਦੀ ਪੋਸਟ ਗੁਰੂ ਅਰਜਨ ਦੇਵ ਜੀ ਨੇ ਸਥਾਪਿਤ ਕੀਤੀ। ਜੀ। ਜਿਹੜੀ ਪੋਸਟ ਅੱਜ ਤਰਲੇ ਲੈ ਰਹੀ ਹੈ, ਹੱਥ ਜੋੜ ਰਹੀ ਕਿ ਮੈਨੂੰ ਨਾ ਕੱਢਿਓ।
ਉਹ ਨਹੀਂ, ਉਹਦਾ ਤਾਂ ਹੋ ਗਿਆ ਜੀ। ਹਾਂ। ਬਣਾਉਣ ਦਾ ਤਰੀਕਾ ਤਾਂ ਲੱਗ ਗਿਆ। ਹੁਣ ਜਿਸ ਤਰ੍ਹਾਂ ਨਾ ਹਟਾਉਣ ਦਾ, ਮੇਨ ਤਾਂ ਪ੍ਰੋਬਲਮ ਹਟਾਉਣ ਦੀ ਪ੍ਰੋਬਲਮ ਹੈ।
ਹਟਾਉਣ ਦਾ ਤਰੀਕਾ ਇਹ ਹੁੰਦਾ ਹੈ ਕਿ ਜਦ ਫਰਜ਼ ਕਰ ਲਓ ਪੰਜਾਂ ਚੋਂ ਇੱਕ ਬੇਈਮਾਨ ਹੋ ਗਿਆ। ਜੀ। ਤੇ ਚਾਰ, ਜਦੋਂ ਇਹਦੀ ਸ਼ਿਕਾਇਤ ਹੋਈ ਤੇ ਚਾਰ ਸਿੱਖ ਉਹਨੂੰ ਪਾਸੇ ਕਰਕੇ ਇੱਕ ਦੀ ਨਿਯੁਕਤੀ ਕਰਨਗੇ ਹੋਰ। ਜੀ। ਪੰਜ ਪੂਰੇ ਕਰਕੇ ਉੱਤੇ ਮਹਾਂਦੋਸ਼ ਲਾ ਕੇ ਉਹਨੂੰ ਅਕਾਲ ਤਖਤ ਤੇ ਤਲਬ ਕਰਨਗੇ। ਜੀ। ਸੰਗਤ ਦੇ ਸਾਹਮਣੇ ਉਹਨੂੰ ਨੰਗਾ ਕਰਨਗੇ। ਜੀ। ਜੇ ਨਹੀਂ ਕਰ ਸਕਦੇ ਤੇ ਮਾਫੀ ਮੰਗਣਗੇ ਵੀ ਅਸੀਂ ਗਲਤ ਕੀਤਾ ਜੀ। ਜੀ। ਇਹ ਬੰਦਾ ਸਾਫ਼ ਹੈ। ਤੇ ਜੇ ਇਹ ਸਾਬਤ ਹੋ ਗਿਆ ਤੇ ਉਹਨੂੰ ਘਰ ਦਾ ਰਾਹ ਦਿਖਾਉਣਗੇ। ਜੀ। ਬਹੁਤ ਵੱਡੀ ਤਨਖਾਹ, ਬੱਜਰ ਗਲਤੀ ਹੋਈ ਤੇ ਉਹਨੂੰ ਤਨਖਾਹ ਲਾਉਣਗੇ। ਜੀ। ਤਨਖਾਹ ਨਾ ਲਵਾਵੇ ਤੇ ਉਹਨੂੰ ਪੰਜ ਛੇਕਣਗੇ, ਜੇ ਲਵਾ ਲਏ ਤੇ ਉਹਨੂੰ ਸਜ਼ਾ ਲਾਉਣਗੇ। ਇਹ ਆ ਸਾਡੀ ਵਿਧੀ ਵਿਧਾਨ, ਇਹ ਕੋਰਟਾਂ ਨਹੀਂ ਗੀਆਂ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ 2 ਦਸੰਬਰ ਨੂੰ ਇੱਕ ਹੁਕਮਨਾਮਾ ਜਿਹੜਾ ਜਾਰੀ ਕੀਤਾ। ਹਾਂ। ਉਹਦੇ ਵਿੱਚ ਕਿਹਾ ਕਿ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਹੋਰਾਂ ਤੋਂ ਵੀ ਸਪਸ਼ਟੀਕਰਨ ਮੰਗੇ ਜਾਣਗੇ। ਜੀ। ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਆਏ ਤੇ ਉਹ ਉਹਨਾਂ ਨੇ ਕਿਹਾ ਵੀ ਉਹ ਸਾਨੂੰ ਠੀਕ ਨਹੀਂ ਲੱਗੇ। ਜੀ। ਤੇ ਉਹਨਾਂ ਦੇ ਉੱਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਤੇ ਨਾ ਹੀ ਪੁਰਾਣਿਆਂ ਨੇ ਤੇ ਨਾ ਹੀ ਹੁਣ ਨਵਿਆਂ ਨੇ।
ਗੱਲ ਇਹ ਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਹੁਕਮਨਾਮਾ ਹੋਇਆ ਹੀ ਨਹੀਂ ਕੋਈ। ਜਿਹੜਾ ਤੁਸੀਂ ਕਹਿੰਦੇ ਨਾ ਬਹੁਤ ਸਾਨੂੰ ਆਸ ਸੀ ਕਿ ਬਹੁਤ ਕੁਝ ਹੋ, ਕੁਝ ਨਹੀਂ ਹੋਇਆ। ਜੀ। ਇਹਨਾਂ ਨੂੰ ਤਲਬ ਕਿਉਂ ਨਹੀਂ ਕੀਤਾ?
ਜੀ।
ਤੁਸੀਂ ਸਪਸ਼ਟੀਕਰਨ ਉਹਦਾ ਆਇਆ ਸੁਖਬੀਰ ਬਾਦਲ ਦਾ, ਮੈਂ ਜੀ ਝੋਲੀ ਚ ਪਾਉਣਾ ਸਾਰਾ, ਤੂੰ ਉਹਨੂੰ ਫਟਾਫਟ ਤਨਖਾਹੀਆ ਕਰਾਰ ਦੇ ਦਿੱਤਾ। ਕਿਉਂ?
ਉਹਨੂੰ ਪੁੱਛਿਆ ਵੀ ਕਿਉਂ ਤੂੰ ਝੋਲੀ 'ਚ ਪਵਾ ਰਿਹਾ ਬਈ? ਬਿਲਕੁਲ। ਇਹ ਐਡਾ ਦਿਆਲੂ ਕਿਉਂ ਆ ਤੂੰ ਕੌਮ ਤੇ? ਫੇਰ ਉਹਨੂੰ ਦੱਸ ਦੇ ਵੀ ਤੂੰ ਆਹ ਗੁਨਾਹ ਕੀਤੇ ਆ ਕਿ ਨਹੀਂ ਕੀਤੇ, ਸੰਗਤ ਨੂੰ ਦੱਸ।
ਬਿਲਕੁਲ ਜੀ।
ਆਪਣੇ ਮੂੰਹ। ਬਰਗਾੜੀ ਦਾ ਕੇਸ ਲੈਂਦੇ, ਬੱਚਿਆਂ ਦੇ ਕਤਲ ਲੈਂਦੇ, ਕਾਤਲਾਂ ਨੂੰ DGP ਬਣਾਉਣਾ ਮਤਲਬ ਲੈਂਦੇ, ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚ ਥਾਂ ਦੇਣੀ, ਜੀ। ਸਨਮਾਨਿਤ ਕਰਨਾ, ਜੀ। ਇਹ ਸਾਰੀਆਂ ਗੱਲਾਂ ਲਿਆਉਂਦੇ, ਰਿਕਾਰਡ ਤੇ ਲਿਆਉਂਦੇ। ਜੀ। ਰਿਕਾਰਡ ਅਕਾਲ ਤਖਤ ਤੇ ਹੁੰਦਾ। ਜੀ। ਅੱਜ ਉਹ ਇਹ ਨਹੀਂ ਸੀ ਕਹਿ ਸਕਦਾ, ਮੈਂ ਤੇ ਐਵੇਂ ਹੀ ਮੰਨ ਗਿਆ ਸੀ ਜੀ, ਮੈਂ ਤੇ ਐਵੇਂ ਹੀ ਕਰ ਲਿਆ ਸੀ, ਅੱਜ ਨਹੀਂ ਕਹਿ ਸਕਦਾ।
ਉਹ ਤਾਂ ਮੁਕਤਸਰ ਜਾ ਕੇ ਉਹਨੇ ਕਹਿ ਉਹ ਦਿੱਤਾ ਜੀ।
ਹਾਂ, ਇਹ ਨਹੀਂ ਸੀ ਕਹਿ ਸਕਦਾ। ਜੀ। ਜੇ ਇਹ ਕਾਰਵਾਈ, ਦੂਸਰਾ, ਤੁਹਾਨੂੰ ਪਤਾ ਹੈ ਗੁਰਬਚਨ ਸਿੰਘ ਨੇ ਗਲਤ ਕੀਤਾ, ਉਹਨੂੰ ਤਲਬ ਕਿਉਂ ਨਹੀਂ ਕੀਤਾ?
ਜੀ।
ਅਕਾਲ ਤਖਤ ਤੇ ਉਹਨੂੰ ਤਲਬ ਕਰਕੇ ਉਹਦੀ ਜਵਾਬਦੇਹੀ ਕਿਉਂ ਨਹੀਂ ਕੀਤੀ?
ਗੁਰਬਚਨ ਸਿੰਘ ਹੋਰਾਂ ਨਾਲ ਤਾਂ ਜੀ ਸਟੇਜ ਸਾਂਝੀ ਕਰ ਰਹੇ ਨੇ।
ਜਿਹੜੇ ਉਹਨੂੰ ਅੱਜ ਤੱਕ ਤਨਖਾਹ ਦਿੰਦੇ ਰਹੇ ਆ, ਲੱਖ ਰੁਪਈਆ ਉਹਦਾ ਕਮੇਟੀ ਦੇ ਗਲ ਪਾਉਂਦੇ ਰਹੇ ਉਹਦਾ, ਜੀ। ਉਹਨਾਂ ਨੂੰ ਤਨਖਾਹ ਕਿਉਂ ਨਹੀਂ ਲਾਈ?
ਬਿਲਕੁਲ।
ਤੇ ਇਹ ਸਾਰਾ ਕੁਝ ਡਰਾਮਾ ਸੀ। ਜੀ। ਡਰਾਮਾ ਹੋਣ ਦੀ ਵਜ੍ਹਾ ਨਾਲ ਇਹਨੂੰ ਤੇ ਬਿਠਾਈ ਰੱਖਿਆ ਕੁਰਸੀ ਤੇ।
ਜੀ।
ਤੇ ਇਹ ਕਿਸੇ ਦਾ ਵਾਲ ਵਿੰਗਾ ਨਹੀਂ ਕਰ ਸਕਿਆ। ਇਹਨੇ ਹਫ਼ਤੇ 'ਚ ਸਾਰੇ ਪੰਜੇ ਗ੍ਰੰਥੀ ਘਰ ਨੂੰ ਤੋਰ ਤੇ।
ਬਿਲਕੁਲ ਜੀ।
ਇਹ ਰਵਾਇਤਾਂ ਨਹੀਂ ਗੀਆਂ ਸਾਡੀਆਂ।
ਜੀ।
ਪੰਜ ਸਿੰਘ ਹੋਣ ਦਸਮ ਪਾਤਸ਼ਾਹ ਦੀ ਥਾਂ ਤੇ ਬੈਠੇ।
ਬਿਲਕੁਲ ਜੀ।
ਜਿਨ੍ਹਾਂ ਲਈ ਦਸਮ ਪਾਤਸ਼ਾਹ ਨੇ ਨੰਦੇੜ 'ਚ ਕਿਹਾ ਸੀ ਆਖਰੀ ਸਮੇਂ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ।